ਪੰਜਾਬ ਚ ਲੱਗਣਗੇ ਚਿਪ ਵਾਲੇ ਮੀਟਰ ਜਿਨ੍ਹਾਂ ਦਾ ਪਹਿਲਾਂ ਵੀ ਕੀਤਾ ਗਿਆ ਸੀ ਵਿਰੋਧ ਬੀਤੇ ਕੱਲ ਚੰਡੀਗੜ੍ਹ ਦੇ ਵਿੱਚ ਕੇਂਦਰੀ ਬਿਜਲੀ ਮੰਤਰੀ ਦੇ ਵੱਲੋਂ ਨੌ ਸੂਬਿਆਂ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਕੀਤੀ ਮੀਟਿੰਗ ਤੋਂ ਬਾਅਦ ਕਿਸਾਨ ਜਿਹੜੇ ਨੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਚਿਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ ਤਾਂ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਦੇ ਵੱਲੋਂ ਵਿਰੋਧ ਕੀਤਾ ਗਿਆ ਦੂਜੇ ਪਾਸੇ ਖੁੰਡੇ ਵਾਲੇ ਰੁਰਦੂ ਸਿੰਘ ਮਾਨਸਾ ਦੇ ਵੱਲੋਂ ਵੀ ਪਹਿਲਾਂ ਹੀ ਵਿਰੋਧ ਕਰ ਦਿੱਤਾ ਸੀ ਕਿ ਪਹਿਲਾਂ ਮੁਲਾਜ਼ਮਾਂ ਤੋਂ ਸ਼ੁਰੂਆਤ ਹੋਏਗੀ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜੋ ਮੀਟਰ ਲੱਗ ਰਹੇ ਨੇ ਉਹ ਚਿੱਪ ਵਾਲੇ ਲੱਗਣਗੇ ਕਿਉਂਕਿ ਮੁਲਾਜ਼ਮ ਜਿਹੜੇ ਸਰਕਾਰ ਦੇ ਹੁੰਦੇ ਨੇ ਤਾਂ ਉਹ ਕਹਿੰਦੇ ਕੁਝ ਬੋਲ ਨਹੀਂ ਸਕਣਗੇ ਪਰ ਕਹਿੰਦੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਕਿਸਾਨ ਜੱਥੇਬੰਦੀਆਂ ਉਹਨਾਂ ਦੇ ਨਾਲ ਖੜੀਆਂ ਨੇ ਜਿੱਥੇ ਵੀ ਲੋੜ ਪਈ ਅਸੀਂ ਇੱਕ ਠੋਕ ਕੇ ਖੜਾਂਗੇ ਤਾਂ ਹੁਣ ਸਤਨਾਮ ਸਿੰਘ ਪੰਨੂ ਦੇ ਵੱਲੋਂ ਕਿਸ ਤਰੀਕੇ ਨਾਲ ਵਿਰੋਧ ਕੀਤਾ ਗਿਆ ਕੀ ਚੇਤਾਵਨੀ ਦਿੱਤੀ ਆ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਣੀ ਆ ਬਿਜਲੀ ਲੋਕਾਂ ਦੀ ਜ਼ਿੰਦਗੀ ਨਾਲ ਇਕਮਿਕ ਹੋ ਚੁੱਕੀ ਆ ਕਿਉਂਕਿ ਬਿਜਲੀ ਉੱਤੇ ਸਾਰੇ ਘਰਾਂ ਦੇ ਬਾਹਰ ਦੇ ਸਾਰੇ ਕੰਮ ਨੇ ਤੋਂ ਉਸ ਬਿਜਲੀ ਦਾ ਪ੍ਰਬੰਧ ਕਰਨ ਲਈ ਬਿਜਲੀ ਬੋਰਡ ਬਣੇ ਹਿੰਦੇ ਦੁਸਤਾਨ ਚ ਉਹ ਪਾਣੀ ਤੋਂ ਬਿਜਲੀ ਬਣਾਉਣੀ ਜਿਹੜੀ ਸੀ ਜਾਂਵਾ ਤੋਂ ਜਾਂ ਸੂਰਜ ਤੋਂ ਉਹ ਬਿਨਾਂ ਪ੍ਰਦੂਸ਼ਣ ਤੋਂ ਹੀ ਉਹ ਬਣਾਈ ਜਾ ਸਕਦੀ ਸੀ ਲੋਡ ਜਿੰਨੀ ਲੋਡ ਸੀ ਪਰ ਉਹ ਥਰਮਲ ਪਲਾਂਟਾਂ ਤੱਕ ਚੱਲ ਗਈ ਬਾਕੀ ਚੱਲ ਗਈ ਉਸ ਤੋਂ ਬਾਅਦ 2003 ਚ ਸਾਰੀਆਂ ਪਾਰਟੀਆਂ ਨੇ ਪਾਰਲੀਮੈਂਟ ਐਕਟ ਬਣਾ ਕੇ ਜਿਹੜਾ ਬਿਜਲੀ ਐਕਟ 2003 ਨੇ ਉਹਦੇ ਰਾਈ ਇਹਦੀ ਇਹਨੂੰ ਨਿਗਮੀ ਕਰਨ ਚ ਕੀਤਾ ਤੇ ਨਿੱਜੀ ਕਰਨ ਵਾਲੇ ਬੰਦੇ ਲੈ ਗਏ ਉਸ ਤੋਂ ਬਾਅਦ ਆ ਜਾ ਕੇ ਹੁਣ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਸ ਨੇ 2020 ਦੇ ਵਿੱਚ ਬਿਜਲੀ ਐਕਟ 2020 ਲਿਆਂਦਾ ਬਿਜਲੀ ਸੋਧ ਬਿਜਲੀ ਸੋਧ ਐਕਟ 2020 ਉਹ ਦਿੱਲੀ ਅਧੋਲਣ ਦੇ ਨਾਲ ਲਾਗੂ ਨਾ ਕਰ ਸਕੇ 21 ਚ 22 ਚ ਮੁੜ ਕੇ 2021 ਕਰ ਲਿਆ 2022 ਕਰ ਲਿਆ 2023 ਦੇ ਵਿੱਚ ਉਹਨਾਂ ਨੇ ਪਾਰਲੀਮੈਂਟ ਚ ਪੇਸ਼ ਕੀਤਾ ਪਰ ਉਹ ਪਾਰਲੀਮੈਂਟ ਦੀ ਸਟੈਂਡਰਡ ਕਮੇਟੀ ਕੋਲ ਅਜੂਈ ਪਿਆ ਹੋਇਆ ਪਰ ਉਹ ਉਸੇ ਤਰ੍ਹਾਂ ਨਹੀਂ ਕੇਂਦਰ ਸਰਕਾਰ ਨੇ ਬਿਜਲੀ ਵੰਡ ਕਾਨੂੰਨ ਚ ਉਹਦੇ ਵਿੱਚ ਇੱਕ ਸੋਧ ਕਰ ਦਿੱਤੀ ਕਿ ਇਹ ਬਿਜਲੀ ਵੰਡ ਜਿਹੜੀ ਆ ਬਿਜਲੀ ਦਾ ਵੰਡ ਦਾ ਕੰਮ ਆ ਬਿਜਲੀ ਦੀ ਵੰਡ ਦਾ ਉਹ ਪ੍ਰਾਈਵੇਟ ਕੰਪਨੀ ਦਿੱਤਾ ਜਾ ਸਕਦਾ ਉਸ ਦੇ ਤਹਿਤ ਪਰ ਅੜੇ ਚੇ ਪਲੇ ਮੀਟਰ ਸਮਾਰਟ ਮੀਟਰ ਲਾਉਣ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਉਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਪਿਛਲੇ 3 ਸਾਲ ਤੋਂ ਪੰਜਾਬ 'ਚ ਬੜੇ ਜ਼ੋਰ ਨਾਲ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਦੁਆਲੇ ਹੋਈ ਹੋਈ ਹੈ ਤੇ ਪੰਜਾਬ ਸਰਕਾਰ ਕਿਉਂਕਿ ਵੱਖਰੀ ਨਹੀਂ ਹੈਗੀ ਇਸ ਉਸੇ ਤਰ੍ਹਾਂ ਚੱਲਦੀ ਜਿਤਨਾ ਸਟੇਟ ਚੱਲ ਰਹੀ ਹੈ ਉਸੇ ਤਰ੍ਹਾਂ ਕਾਰਪੋਰੇਟ ਦੀ ਇਹ ਸੇਵਾਦਾਰ ਹੈ ਇਹ ਪੰਜਾਬ ਦੀ ਸਰਕਾਰ ਚਾਹੇ ਕਾਲੀ ਦਾਲ ਦੀ ਹੋਵੇ ਜਾਂ ਕਾਂਗਰਸੀਆਂ ਹੋਣਾਂ ਪਰ ਉਹ ਕੋ ਭਗਵੰਤ ਮੰਨਦੀ ਹੈ ਇਹ ਕੇਂਦਰ ਸਰਕਾਰ ਦੇ ਦਬਾਅ ਥਲੇ ਕੰਮ ਕਰ ਰਹੀ ਹੈ ਅ ਕੱਲ ਆ ਪਰਸੋਂ ਚੰਡੀਗੜ੍ਹ ਦੇ ਵਿੱਚ ਪੰਜ ਸੂਬਿਆਂ ਦੀ ਤੇ ਚਾਰ ਕੇਂਦਰ ਸਹਾਇਤਾ ਪ੍ਰਦੇਸ਼ਾਂ ਦੀ ਨੌ ਸੂਬਿਆਂ ਦੀ ਕਮੇਟੀਿੰਗ ਹੁੰਦੀ ਆ ਬਿਜਲੀ ਜਿਹੜਾ ਕੇਂਦਰੀ ਬਿਜਲੀ ਮੰਤਰੀ ਆ ਖੱਟਰ ਮਨੋਰ ਲਾਲ ਖੱਟਰ ਤੇ ਨਾਲ ਸਾਰੇ ਨੌਂ ਸੂਬਿਆਂ ਦੇ ਬਿਜਲੀ ਮੰਤਰੀ ਬੈਂਦੇ ਆ ਪੰਜਾਬ ਦਾ ਬਿਜਲੀ ਮੰਤਰੀ ਜਿਹੜਾ ਯੂਟੂ ਆ ਹਰਪਜਨ ਸਿੰਘ ਉਹ ਵੀ ਉਹਦੇ ਵਿੱਚ ਮੀਟਿੰਗਾਂ ਸ਼ਾਮਿਲ ਲਿਆ ਉਹਦੇ ਜਿਹੜੀ ਪ੍ਰੈਸ ਕਾਨਫਰੰਸ ਉਹ ਕਰਦੇ ਆ ਉਹ ਦੇਖੋ ਕੀ ਆ ਉਸੇ ਬਿਜਲੀ ਦੇ ਨਿੱਜੀ ਕਰਨ ਵਾਲ ਨੂੰ ਜਿਹੜਾ ਪਹਿਲਾਂ ਨਿਗਮੀਕਰਨ ਕੀਤਾ ਪਾਵਰ ਕਾਮ ਟਰਸਟ ਕੋ ਬਣੀ ਪੰਜਾਬ 'ਚ ਉਸ ਨੂੰ ਨਿੱਜੀ ਕਰਨ ਵਾਲੇ ਬੰਦੇ ਨੂੰ ਖੜਨ ਵਾਲੇ ਬੰਦੇ ਨੂੰ ਸਿੱਧ ਚਾ ਸਾਰਾ ਪਹਿਲਾਂ ਹੀ ਲੈ ਗਿਆ ਬਿਜਲੀ ਦਾ ਤਪਾਦਨ ਬਿਜਲੀ ਦਾ ਸਾਰਾ ਕੰਮ ਪਹਿਲਾਂ ਹੀ ਪ੍ਰਾਈਵੇਟ ਹੋ ਗਿਆ ਉਹ ਪਹਿਲਾਂ ਹੀ ਸਾਰਾ ਪ੍ਰਾਈਵੇਟ ਕਰਤਾ 1,20,000 ਮੁਲਾਜ਼ਮਾਂ 'ਚੋਂ 30,000 35,000 ਰਹਿ ਗਿਆ ਬਾਕੀ ਸਾਰੇ ਘਰਾਂ ਨੂੰ ਕੱਲ ਤੇ ਨਵੇਂ ਨਹੀਂ ਰੱਖ ਰਹੇ ਕੋਈ ਤਾਂ ਖਤਮ ਕਰਤੀਆਂ ਉਸ ਤੋਂ ਗਾਹ ਕੀ ਆ ਉਸ ਤੋਂ ਗਾਹ ਹੋਣਾ ਬਿਜਲੀ ਦੀ ਵਾਂਟ ਜਿਹੜੀ ਆ ਪ੍ਰਾਈਵੇਟ ਕਰਨੀ ਪੰਜਾਬ 'ਚ ਉਹਦੇ ਲਈ ਮੀਟਰ ਲਾਉਣ ਦੀ ਪ੍ਰਕਿਰਿਆ ਇਹਨਾਂ ਤਿੰਨ ਸਾਲ ਤੋਂ ਸ਼ੁਰੂ ਕੀਤੀ ਹੋਈ ਹੈ ਜਿਸ ਦਾ ਕਿਸਾਨ ਮਜ਼ਦੂਰ ਜਥੇਬੰਦੀਆਂ ਸਖਤ ਵਿਰੋਧ ਕਰ ਰਹੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਨੂੰ ਇੱਕ ਨਿੱਜੀ ਕਰਨ ਦੇ ਵਿਰੋਧ ਦੇ ਵਿੱਚ ਜਿਹੜਾ ਕਾਰਪੋਰੇਟ ਦਾ ਹਮਲਾ ਵਾ ਪ੍ਰਾਈਵੇਟ ਕਰਨੀ ਹੈ ਦੀ ਬਿਜਲੀ ਉਸ ਉਸ ਤਰੀਕਾ ਨਾਲ ਲੈ ਰਹੀ ਆ ਤੇ ਵੱਡਾ ਵਿਰੋਧ ਕੀਤਾ ਜਾ ਰਿਹਾ ਪਿੰਡਾਂ 'ਇ ਜਿੱਥੇ ਕਿਤੇ ਮੀਟਰ ਲਾਉਣ ਆਉਂਦੇ ਆ ਉਹਨਾਂ ਨੂੰ ਘੇਰਿਆ ਜਾ ਰਿਹਾ ਵਿਰੋਧ ਕੀਤਾ ਜਾ ਰਿਹਾ ਜਿੱਥੇ ਕਿਤੇ ਲੱਗੇ ਉਹ ਲਾ ਕੇ ਅਸੜੀਓ ਦਫਤਰਾਂ ਛੁੱਟੇ ਜਾ ਰਹੇ ਮੋਣ ਜਿਹੜਾ ਐਲਾਨ ਕੀਤਾ ਇਹਨਾਂ ਨੇ ਪਰਸੋਂ ਚੰਡੀਗੜ੍ਹ ਦੇ ਵਿੱਚ ਖੱਟਰ ਨੇ ਬਿਜਲੀ ਮੰਤਰੀ ਨੇ ਉਹਦਾ ਇਹੀ ਆ ਕਿ ਜਿੰਨੇ ਵੀ ਮੁਲਾਜ਼ਮਾਂ ਸਰਕਾਰੀ ਉਹਨਾਂ ਦੇ ਘਰਾਂ 'ਚ ਉਹ ਲੱਗਣਗੇ ਤੇ ਉਹਦੇ ਵਿੱਚ ਜਿਹੜਾ ਸਮਾਰਟ ਮੀਟਰ ਹੈ ਚੇਪੜਾ ਉਹਦੇ ਵਿੱਚ ਜਿਹੜਾ ਜਿਹੜੀ ਸੇਮ ਉਹ ਕੰਮ ਕਰੂਗੀ ਤੇ ਬਿੱਲ ਪਹਿਲਾਂ ਤਾਰਨਾ ਪਊਗਾ ਜਿਤਨਾ ਮੋਬਾਈਲ 'ਚ ਤਾਰਦੇ ਆ ਔਰ ਸਿੱਧਾ ਕਹਤਾਂ ਜਿਤਨਾ ਮੋਬਾਈਲ ਤੁਸੀਂ ਰੀਚਾਰਜ ਕਰਾਉਂਦੇ ਏ ਤਰ੍ਹਾਂ ਕਰਾਓਗੇ ਜਦੋਂ ਪੈਸੇ ਮੁੱਕ ਜਾਣਗੇ ਹੋ ਜਾਊਗਾ ਇਹ ਬਹੁਤ ਹੀ ਖਤਰਨਾਕ ਹੈ ਇਹ ਠੀਕ ਹੈ ਅਜੇ ਇਹਨਾਂ ਨੇ ਕਿਹਾ 31 ਅਗਸਤ ਦਾ ਕਈ ਮੁਲਾਜ਼ਮਾਂ ਦੇ ਘਰਾਂ 'ਚ ਲਾਉਣੇ ਆ ਤੇ ਲੱਗਣੇ ਚਾਹੀਦੇ ਹੁਕਮ ਕਰਕੇ ਗਿਆ ਇਹਨਾਂ ਨੂੰ ਜਿੱਦਾਂ ਪੰਜਾਬ ਦੀ ਸਰਕਾਰ ਸਹਿਮਤ ਆ ਪਰ ਇਹ ਮੁਲਾਜ਼ਮਾਂ ਤੱਕ ਨਹੀਂ ਰਹਿਣੇ ਇਹ ਪੰਜਾਬ ਦੇ ਲੋਕੋ ਹਿੰਦੁਸਤਾਨ ਦੇ ਲੋਕੋ ਸਮਝੋ ਇਹ ਤੁਹਾਡੇ ਘਰਾਂ ਤੱਕ ਆਏ ਇਹ ਹੁਣ ਵੀ ਲਾ ਰਹੇ ਆ ਹੁਣ ਵੀ ਤੁਹਾਡੇ ਘਰਾਂ ਚ ਲੱਗ ਰਹੇ ਹੋ ਲਾ ਕੇ ਛੁੱਟ ਰਹੇ ਆ ਤੇ ਇਹ ਪ੍ਰਕਿਰਿਆ ਜਿਹੜੀ ਆ ਤੁਹਾਡੇ ਘਰਾਂ ਤਾਂ ਕਾਣ ਕੇ ਤੁਹਾਡੇ ਘਰਾਂ ਚ ਮੀਟਰ ਲੱਗਣਗੇ ਉਦੋਂ ਬਾਅਦ ਤੁਹਾਡੀਆਂ ਮੋਟਰਾਂ ਤੇ ਲੱਗਣਗੇ ਤੁਹਾਡੇ ਘਰਾਂ ਦੀ 300 ਯੂਨਟ ਦੀ ਉਦੋਂ ਹੀ ਖਤਮੀ ਹੋ ਜੂਗੀ ਖਾਤਮਾ ਹੋ ਜੂਗਾ ਜਿੱਦਣ ਇੱਕ ਤੁਹਾਡੇ ਘਰਾਂ ਚ ਮੀਟਰ ਲੱਗ ਗਿਆ ਸਮਾਰਟ ਤੇ ਨਾਲ ਹੀ ਜਦੋਂ ਬੰਬੀ ਤੇ ਲੱਗ ਗਿਆ ਉਹਦਾ ਤੁਹਾਡੀ ਬੰਬੀ ਦੀ ਜਿਹੜੀ ਸਬਸਿਡੀ ਆ ਜਿਹੜਾ ਬਿਜਲੀ ਦਾ ਬੰਬੀ ਦਾ ਬਹੁਤ ਬਿੱਲ ਆ ਬਹੁਤਿਆ ਜਿਹੜੀ ਬਿਜਲੀ ਉਹ ਖਤਮ ਹੋ ਜੂਗੀ 1000 ਰੁਪਿਆ ਹਸ ਪਾਵਰ ਦਾ ਬੰਬੀ ਦਾ ਹੋਊਗਾ ਤੇ 16 ਰੁਪਏ ਯੂਨਟ ਤੱਕ ਪ੍ਰਾਈਵੇਟ ਕੰਪਨੀ ਤੁਹਾਨੂੰ ਇਹ ਬੱਤੀ ਵੇਚੂਗੀ ਰੀਚਾਰਜ 16 ਰੁਪਏ ਜੁੰਟਰਾਂ ਤੋਂ ਹੀ ਕਰਾਹੋਗੇ ਤੇ ਉਦੋਂ ਤੱਕ ਉਥੋਂ ਤੱਕ ਇਹ ਵੇਚ ਸਕਦੇ ਆ ਤੇ ਉਹ ਤੁਹਾਡੀ ਬਿਜਲੀ ਪਹੁੰਚ ਤੋਂ ਬਾਹਰ ਹੋ ਜੂਗੀ ਜਿਹੜੀ ਵੀ ਚੀਜ਼ ਪ੍ਰਾਈਵੇਟ ਹੱਥਾਂ ਚੱਲ ਗਈ ਨਿੱਜੀ ਹੱਥਾਂ ਚੱਲ ਗਈ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਈ ਚਾਹੇ ਉਹ ਸਿੱਖਿਆ ਸੀ ਚਾਹੇ ਉਹ ਸਿਹਤ ਸੀ ਚਾਹੇ ਉਹ ਪਾਣੀ ਵਾਲੀ ਗੱਲ ਲੈ ਲਓ ਚਾਹੇ ਉਹ ਸੜਕਾਂ ਵਾਲੀ ਗੱਲ ਲੈ ਲਓ ਚਾਹੇ ਬਿਜਲੀ ਵਾਲੀ ਗੱਲ ਲੈ ਲਓ ਇਸੇ ਤਰ੍ਹਾਂ ਇਹ ਗਾਂ ਮੰਡੀ ਜਿਹੜੀ ਖੇਤੀ ਮੰਡੀ ਉਹ ਵੀ ਪ੍ਰਾਈਵੇਟ ਹੱਥਾਂ ਦੇਣ ਜਾ ਰਹੇ ਆ ਉਧਰ ਨੂੰ ਇਹ ਵਧ ਰਿਹਾ ਸਾਰਕੀ ਦਾ ਨਿੱਜੀਕਰਨ ਹਰ ਚੀ ਹਰ ਚੀਜ਼ ਜਿਹਦੇ ਕੋ ਪੈਸਾ ਉਵਰਤਲੇ ਦੂਜਾ ਘਠੇ ਖੂਜ ਜਾਵੇ ਇਹ ਨੀਤੀ ਹੈ ਸਰਕਾਰ ਦੀ ਇਸ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੇਂਦਰ ਸਰਕਾਰ ਦਾ ਜਿਹੜਾ ਫਰਮਾਨ ਆਇਆ ਉਹਦੀ ਸਖਤ ਨਿੰਦਿਆ ਕੀਤੀ ਜਾਂਦੀ ਹੈ ਤੇ ਜਿਹੜੀਆਂ ਬਿਜਲੀ ਜਿਹੜੀਆਂ ਆਪਣੀਆਂ ਮੁਲਾਜ਼ਮਾਂ ਦੀਆਂ ਜਿੱਥੇ ਬੰਦੀਆਂ ਵਾਂ ਜਿਨ੍ਹਾਂ ਨੂੰ ਕਹਿ ਕਤੀ ਅਸਤਾ ਕਹੇ ਪਹਿਲਾਂ ਉੱਥੇ ਲਾਉਣੇ ਆ ਉਹਨਾਂ ਨੂੰ ਪੈਰ ਕਰਨੀ ਚਾਹੀਦੀ ਆ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਅਸੀਂ ਆਪਣੀਆਂ ਮੁਲਾਜ਼ਮ ਜਿੱਥੇ ਬੰਦੀਆਂ ਦੇ ਨਾਲ ਆ ਤੇ ਸਾਡਾ ਐਲਾਨ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਪਿੰਡਾਂ ਦੇ ਵਿੱਚ ਕਿਸੇ ਵੀ ਮੁਲਾਜ਼ਮ ਦੇ ਘਰ ਵੀ ਨਹੀਂ ਲਗਣ ਦਿਆਂਗੇ ਤੇ ਨਾ ਹੀ ਅਸੀਂ ਕਿਸੇ ਜਿਹੜਾ ਵਾ ਆਪਣਾ ਕਿਸੇ ਕਿਸਾਨ ਤੇ ਮਜ਼ਦੂਰ ਦੇ ਘਰ ਇਹ ਮੀਟਰ ਲਗਣ ਦਿਆਂਗੇ ਕਿਸੇ ਖਪਤਕਾਰ ਦਾ ਘਰ ਮੀਟਰ ਨਹੀਂ ਲਗਣ ਦਿਆਂਗੇ ਇਹ ਲਾ ਕੇ ਸੁੱਟ ਕੇ ਆਵਾਂਗੇ ਜੋ ਵੀ ਸਰਕਾਰ ਨੇ ਜੇ ਲਾਉਣੇ ਆ ਤੇ ਫਿਰ ਆਵੇ ਜਿਤਨਾ ਲਾਉਣੇ ਆ ਲਿਆਵੇ ਪੁਲਿਸ ਲੈ ਆਵੇ ਭਾਵੇਂ ਫਿਰ ਵੀ ਨਹੀਂ ਲਗਣ ਦਿਆਂਗੇ ਇਹਦਾ ਸਖਤ ਵਿਰੋਧ ਕਰਾਂਗੇ ਇਹ ਜਥੇਬੰਦੀ ਵੱਲੋਂ ਲਾਉਣ ਆ ਅੱਜ ਸਾਡੀ ਸੂਬੇ ਦੀ ਮੀਟਿੰਗ ਵੀ ਹੋ ਰਹੀ ਆ ਇਹਦੇ ਬਾਰੇ ਵਿਚਾਰ ਚਰਚਾ ਕਰਕੇ ਅਗਲਾ ਕੋਈ ਜਿਹੜਾ ਵਾ ਐਕਸ਼ਨ ਵੀ ਲਿਖਿਆ ਜਾ ਸਕਦਾ ਵੈਰੂ ਜੀ ਦਾ ਖਾਲਸਾ ਵੈਰੂ ਜੀ